ਗਰਾਊਂਡ ਜ਼ੀਰੋ ਤੇ ਪਹੁੰਚੇ ਹਾਂ। ਸਤਲੁਜ ਦਾ ਕਹਿਰ ਉਫਾਨ ਦੇ ਉੱਤੇ ਆ। ਲੋਕ ਛੱਤਾਂ ਦੇ ਉੱਤੇ ਬੈਠੇ ਨੇ, ਬੰਨਾਂ ਤੇ ਬੈਠੇ ਨੇ, ਪਸ਼ੂ ਡੰਗਰ ਬੰਨਾਂ ਤੇ ਲਿਜਾ ਕੇ ਲੋਕਾਂ ਨੇ ਬੰਨੇ ਹੋਏ ਨੇ। ਆ ਨਜ਼ਰ ਮਾਰ ਲਓ ਚਾਰੇ ਪਾਸੇ ਹਾਲਾਤ ਕੀ ਨੇ, ਤੁਸੀਂ ਆਪ ਨਜ਼ਰ ਮਾਰ ਸਕਦੇ ਹੋ। ਸਾਹਮਣੇ ਜ਼ੀਰੋ ਲਾਈਨ ਆ, ਸਰਹੱਦੀ ਤਾਰ ਆ ਔਰ ਪੂਰੇ ਮਾੜੇ ਹਾਲਾਤ ਲੋਕਾਂ ਦੇ ਇੱਥੇ ਹੋ ਚੁੱਕੇ ਨੇ। ਔਰ ਆ ਨਜ਼ਰ ਮਾਰ ਲਓ, ਲੋਕ ਛੱਤਾਂ ਦੇ ਉੱਤੇ ਬੈਠੇ ਨੇ। ਆ ਘਰਾਂ ਦੇ ਬਾਹਰ ਰਾਹਾਂ ਦੇ ਉੱਤੇ ਕਿੰਨਾ ਕਿੰਨਾ ਪਾਣੀ ਆ, ਤੁਸੀਂ ਦੇਖ ਸਕਦੇ ਹੋ। ਔਰ ਕੋਸ਼ਿਸ਼ ਵੀ ਕਰਾਂਗੇ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ। ਬਾਕੀ ਆ ਮੁੰਡੇ ਹੈਗੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਰਹੇ ਨੇ। ਆਜੋ, ਅਗਲੇ ਪਾਸੇ ਆਜੋ, ਨਾਲ ਦੀ ਨਾਲ ਗੱਲ ਕਰਦੇ ਚੱਲਦੇ ਤੇ ਨਾਲੇ ਉਹਨਾਂ ਕੋਲੇ ਪਹੁੰਚਦੇ। ਕਿਹੜਾ ਪਿੰਡ ਕਿਹੜਾ ਇਹ?
ਗਣੇਸ਼ਲ ਝੁੱਗੇ।
ਅੱਛਾ, ਕੀ ਹਾਲਾਤ ਨੇ?
ਹਾਲਾਤ ਮਾੜੇ ਨੇ, ਪਾਣੀ ਦੇਖ ਲਓ ਇੱਧਰ ਸਾਰਾ। 15 ਕਿੱਲੇ ਠੇਕੇ ਲਏ, ਸਾਰੀ ਖਰਾਬ ਹੋ ਗਈ ਫਸਲ। ਦੇਖੋ ਆ ਤੇ ਇੱਧਰ ਪਾਣੀ, ਇੱਧਰ ਦੇਖ ਲਓ ਨੀਵੇਂ ਨਿਵਾਨ ਥਾਂ ਤੇ ਕਿੰਨਾ ਪਾਣੀ, ਘਰਾਂ ਦੇ ਵਿੱਚ ਪਾਣੀ ਵੜ ਗਿਆ।
ਕਦੋਂ ਕਦੋਂ ਕਦਾ ਆਇਆ ਪਾਣੀ? ਕਦੋਂ ਕਦਾ?
ਇਹ ਪਰਸੋਂ ਆਇਆ ਸੀ, ਪਰਸੋਂ ਤੋਂ ਸ਼ੁਰੂ ਹੋਣ ਲੱਗਿਆ, ਥੋੜਾ ਥੋੜਾ ਪਾਣੀ ਸ਼ੁਰੂ ਹੋਣ ਲੱਗਿਆ ਸੀ। ਤੇ ਆਹ ਦੇਖ ਲਓ, ਆਹ ਝੋਨੇ ਦੇ ਹਾਲਾਤ ਕੀ ਹੋ ਗਏ ਨੇ ਤੇ ਕੋਈ ਪ੍ਰਸ਼ਾਸਨ ਨਹੀਂ ਇੱਥੇ ਪਹੁੰਚਿਆ, ਕੋਈ ਕੁਛ ਨਹੀਂ ਹੋਇਆ, ਨਾ ਸਾਡੀ ਸੁਣਵਾਈ ਹੋਈ। ਹਾਂਜੀ।
ਤੇ ਇੱਥੇ ਫਿਰ ਜਿਹੜਾ ਆਹ ਮਾੜਾ ਮੋਟਾ ਖਾਣ ਪੀਣ ਦਾ ਫਿਰ ਉਹ ਕਿਵੇਂ ਚੱਲਦਾ ਸਾਰਾ?
ਖਾਣ ਪੀਣ ਦਾ ਜੋ ਘਰਾਂ 'ਚ ਹੈਗਾ ਉਹੀ ਅਜੇ ਤੱਕ ਖਾਧੀ ਜਾਂਦੇ ਤੇ ਬਸ ਆਇਆ ਨਹੀਂ ਅਜੇ ਤੱਕ ਕੋਈ ਵੀ।
ਅੱਛਾ।
ਹਾਂਜੀ।
ਤਾਂ ਬਿਲਕੁਲ ਹਾਲਾਤ ਜਿਹੜੇ ਨੇ ਕਾਫੀ ਜ਼ਿਆਦਾ ਮਾੜੇ ਨੇ।
ਹਾਂਜੀ ਹਾਂਜੀ।
ਪਾਣੀ ਦੇਖ
ਕਿਉਂਕਿ ਪਾਣੀ ਤੁਸੀਂ ਨਜ਼ਰ ਮਾਰ ਸਕਦੇ ਹੋ ਕਿ ਪਾਣੀ ਕਿੰਨਾ ਜ਼ਿਆਦਾ ਉਫਾਨ ਤੇ ਆ, ਕਿੰਨੀ ਸਪੀਡ ਤੇ ਇਹ ਪਾਣੀ ਹੈਗਾ ਹੈ ਔਰ ਕਰੀਬ 3-3 4-4 ਫੁੱਟ ਤੱਕ ਇਹ ਪਾਣੀ ਦੇਖਿਆ ਜਾ ਸਕਦਾ ਹੈ। ਬਾਈ ਜੀ, ਤੁਹਾਡਾ ਘਰ ਆ ਇਹ, ਕੀ ਨਾਮ ਤੁਹਾਡਾ?
ਮਨਜੀਤ ਸਿੰਘ ਜੀ।
ਤੇ ਘਰਾਂ 'ਚ ਤਾਂ ਪਾਣੀ ਪੂਰਾ ਵੜਿਆ ਪਿਆ?
ਹਾਂ, ਪੂਰਾ ਪਾਣੀ ਘਰਾਂ 'ਚ ਵੜਿਆ ਹੈ।
ਤੇ ਕਦੋਂ ਵੜਿਆ ਪਾਣੀ?
ਇਹ ਅੱਜ 2 ਦਿਨ ਹੋ ਗਏ।
2 ਦਿਨ?
ਹਾਂਜੀ।
ਅੱਛਾ, ਤੇ ਰਾਤ ਫਿਰ ਛੱਤ ਅੱਛਾ।
ਛੱਤ ਤੇ ਜੀ। ਚਾਰ ਪਹਿਲਾਂ ਥੋੜਾ ਸੀ, ਫਿਰ 2 ਦਿਨ ਹੋ ਗਏ ਰਾਤ ਫੁੱਲ ਹੋ, ਕੱਲ ਦਾ ਫੁੱਲ ਹੋ ਗਿਆ ਜੀ।
ਮਤਲਬ ਥੋੜਾ ਹੋਊਗਾ ਪਹਿਲਾਂ? ਰਾਤ ਜ਼ਿਆਦਾ ਆ ਗਿਆ। ਤੇ ਫਿਰ ਖਾਣ ਪੀਣ ਦਾ ਹੁਣ ਕੀ ਹਿਸਾਬ ਕਿਤਾਬ?
ਖਾਣ ਪੀਣ ਦਾ ਜਿਹੜਾ ਪਹਿਲਾਂ ਪਿਆ ਸੀ ਘਰੇ, ਉਹ ਖਾਧੀ ਪੀਤੀ ਜਾਂਦੇ ਆ।
ਅੱਛਾ।
ਹਾਂਜੀ।
ਤੇ ਹੁਣ ਫਿਰ ਆ ਆਰਮੀ BSF ਦੀਆਂ ਟੀਮਾਂ ਆਈਆਂ ਨੇ ਫਿਰ ਹੁਣ?
ਆਈਆਂ ਨੇ, ਜੋ ਆਪਦਾ ਫਾਰਮੈਲਿਟੀ ਪੂਰੀ ਕੀਤੀ ਜਾਂਦੀਆਂ ਨੇ, ਜੋ ਬਾਰਡਰ ਦਾ ਕੰਮ ਹੈ ਉਹਨਾਂ ਆਪਦੀ ਕੀਤੀ ਜਾਂਦੀ।
ਅੱਛਾ, ਪ੍ਰਸ਼ਾਸਨ ਆਇਆ ਕੋਈ ਇੱਥੇ?
ਕੁਛ ਵੀ ਨਹੀਂ, ਕੁਛ ਵੀ ਨਹੀਂ।
ਅੱਛਾ, ਅਸੀਂ ਤੁਹਾਡੇ ਕੋਲੇ ਆ ਪਾਣੀ ਦੇ ਵਿੱਚੋਂ, ਚਲੋ ਕੋਸ਼ਿਸ਼ ਹਰੇਕ ਕੋਈ ਕਰਦਾ, ਅਸੀਂ ਆਏ ਆ।
ਹਾਂਜੀ।
ਹੋਰ ਆਇਆ ਕੋਈ?
ਕੋਈ ਵੀ ਨਹੀਂ ਜੀ, ਇੱਥੇ ਪਹੁੰਚੇ ਨੇ, ਉੱਥੇ ਤੱਕ ਹੀ ਆਉਂਦੇ ਨੇ, ਮੁੜ ਜਾਂਦੇ ਨੇ।
ਉੱਥੋਂ ਤੱਕ?
ਹਾਂਜੀ।
ਆ ਨਜ਼ਰ ਮਾਰਿਓ ਪਹਿਲਾਂ, ਉੱਥੋਂ ਤੱਕ ਇਹ ਲੋਕ ਕਹਿ ਰਹੇ ਨੇ ਵੀ ਪ੍ਰਸ਼ਾਸਨ ਆਉਂਦਾ ਜਿੱਥੇ ਉਹ ਖੜੇ ਆ, ਔਰ ਇੱਥੋਂ ਪਾਣੀ ਆ 4 ਫੁੱਟ ਹੀ ਆ, ਆ ਜਿਹੜਾ 3-4 ਫੁੱਟ, ਇੱਥੇ ਵੀ ਜਿਹੜਾ ਨਹੀਂ ਆਉਂਦਾ ਪ੍ਰਸ਼ਾਸਨ।
ਤੁਸੀਂ ਆ ਗਏ, ਤੈਨੂੰ ਦੱਸਾਂ, ਥੱਲੇ ਵੀ ਨਹੀਂ ਆਏ ਪਾਣੀ, ਬੰਨ ਤੋਂ ਗੱਡੀ ਤੋਂ ਖੜ ਕੇ ਉਹ ਮੈਂ ਡੀਸੀ ਸਾਹਿਬ ਆਏ ਸੀ, ਉਹ ਵੀ ਕਹਿ ਗਿਆ ਸੀ ਵੀ ਜਿਹੜੀ ਨੀਵੀਂ ਥਾਂ ਤੇ ਉੱਚੀ ਥਾਂ ਤੇ ਹੋ ਜਾਓ, ਬਸ ਉਹ ਤੋਂ ਬਾਅਦ ਕੁਛ ਵੀ ਨਹੀਂ ਹੋਇਆ, ਕਹਿ ਕੇ ਗਿਆ ਚਲੇ ਨੇ।
ਮਤਲਬ ਉਹ ਇੱਥੇ ਨਹੀਂ ਆਉਂਦੇ, ਕਿਉਂ ਨਹੀਂ ਆਉਂਦੇ? ਡਰਦੇ ਤੁਸੀਂ ਵੀ ਤਾਂ ਬੈਠੇ ਹੀ ਆ।
ਕੀ ਪਤਾ ਡਰ ਡੂਰੇ ਕੀ ਚੱਕਰ ਹੈ ਉਹਨਾਂ ਨੂੰ। ਅਸੀਂ ਤਾਂ ਬੈਠੇ ਆ, ਆਪਦੀ ਖੇਤੀ 'ਚ ਬੈਠੇ ਆ, ਆਪਦੇ ਘਰੇ ਬੈਠੇ ਆ।
ਤੇ ਅਸੀਂ ਵੀ ਤਾਂ ਆਏ ਹੀ ਆ।
ਤੁਸੀਂ ਵੀ ਆਏ ਜੇ, ਉਹਨਾਂ ਨੂੰ ਕੀ ਪਤਾ ਡਰ ਕਾਹਦਾ ਹੈ।
ਹੁਣ ਫਿਰ ਮੱਝਾਂ ਮੁੱਝਾਂ ਦਾ ਕੀ ਕੀਤਾ?
ਮੱਝਾਂ ਉਹ ਸਾਹਮਣੇ ਬੈਠੇ ਉੱਚੀ ਥਾਂ ਤੇ ਕੀਤੀਆਂ ਨੇ, ਘਰੇ ਪਾਣੀ ਸਾਰਾ, ਅੰਦਰ ਵੀ ਪਾਣੀ ਹੈ।
ਤੁਹਾਡਾ ਕਿਹੜਾ ਘਰ ਆ? ਸੱਚੀ ਦੱਸਿਓ ਦਿਲੋਂ ਵੀ ਸਭ ਤੋਂ ਪਹਿਲਾਂ ਇੱਥੇ ਕੌਣ ਆਇਆ ਤੁਹਾਡੇ ਕੋਲੇ?
ਕੋਈ ਨਹੀਂ ਤੇ ਆਈ ਸਾਡੇ ਕੋਲ ਵੀ।
ਕੋਈ ਵੀ ਨਹੀਂ?
ਹਾਂ, ਤੁਸੀਂ ਆਏ ਨੇ।
ਡੀਸੀ ਸਾਹਿਬ ਆਏ ਨੇ।
ਸਾਡੇ ਤੋਂ ਪਹਿਲਾਂ ਨਹੀਂ
ਮੈਡਮ ਆਈ, ਸਾਡੇ ਤੋਂ ਕੋਈ ਨਹੀਂ ਆਇਆ।
ਸਾਡੇ ਤੋਂ ਪਹਿਲਾਂ ਕੋਈ ਨਹੀਂ ਆਇਆ?
ਨਾ ਜੀ, ਨਹੀਂ ਆਏ।
ਕੋਈ ਡੀਸੀ, ਐਸਡੀਐਮ, ਕੋਈ ਅਫਸਰ?
ਨਾ ਨਾ, ਉੱਥੇ ਬੰਨ ਤੇ ਗੇੜਾ ਮਾਰ ਚਲੇ ਜਾਂਦੇ ਨੇ।
ਅੱਛਾ, ਗੇੜਾ ਮਾਰ ਕੇ ਇੱਥੋਂ ਚਲੇ ਜਾਂਦੇ ਆ।
ਭਾਵੇਂ ਭੁੱਖੇ ਬੈਠੇ ਰਹੇ, ਕੋਈ ਬੈਠੇ ਥੋੜਾ ਵੇਖ ਪੁੱਛਣਾ ਕਿਸੇ ਨੂੰ।
ਇੰਨੇ ਮਾੜੇ ਹਾਲਾਤ ਨੇ?
ਹੋਰ ਇਹਨੇ ਹਾਲਾਤ ਕੁਛ ਨਹੀਂ ਮਿਲਿਆ ਜੀ।
ਚਾਰਾ ਮਿਲਿਆ ਡੰਗਰਾਂ ਪੱਠਾ।
ਮੱਝਾਂ ਵੇ ਬਿਮਾਰ ਉਹਨੇ ਪਈਆਂ ਪਈਆਂ।
ਇਹ ਏਰੀਆ?
ਕਿਲਚੇ। ਕਿਲਚੇ।
ਕਿਲਚੇ।
ਕਿਲਚੇ।
ਇਹ ਕਿਲਚੇ ਢਾਣੀ ਕਿਹੜੀ ਦੱਸੀ? ਗਣੇਸ਼ੇ ਵਾਲੀ। ਗਣੇਸ਼ੇ ਵਾਲੀ ਢਾਣੀ ਆ। ਨਜ਼ਰ ਚਾਰੇ ਪਾਸੇ ਮਾਰ ਲਓ, ਕਿੰਨੇ ਹਾਲਾਤ ਮਾੜੇ ਨੇ। ਔਰ ਨਜ਼ਰ ਇਧਰਲੇ ਪਾਸੇ ਇੱਕ ਵਾਰੀ ਮਾਰ ਲਓ ਕਿ ਉਹ ਥੋੜੇ ਜਿਹੇ ਘਰ ਜਿਹੜੇ ਆ ਉਹ ਉੱਚੇ ਨੇ ਔਰ ਜਿਹੜੇ ਬਚੇ ਹੋਏ ਨੇ, ਜਿਨ੍ਹਾਂ ਦੇ ਪਾਣੀ ਘਰਾਂ ਦੇ ਵਿੱਚ ਤਾਂ ਚਾਹੇ ਬਚਾਅ ਹੋਇਆ, ਪਰ ਜਿਹੜੇ ਨੀਵੇਂ ਨੇ ਉਹਨਾਂ ਘਰਾਂ 'ਚ ਪਾਣੀ ਵੜ ਗਿਆ। ਔਰ ਇੱਧਰ ਨਜ਼ਰ ਮਾਰ ਲਓ ਘਰਾਂ ਦੇ ਵਿੱਚ, ਇਧਰਲੇ ਪਾਸਿਓਂ ਮੈਂ ਕਹੂੰਗਾ ਲੈ ਕੇ ਆਓ ਉਹਨੂੰ ਮੁੰਡੇ ਨੂੰ ਨਾਲ, ਤੁਸੀਂ ਫੜ ਕੇ ਲਿਆਓ ਨਾ ਨਾਲ ਕੈਮਰਾਮੈਨ ਨੂੰ, ਇਹ ਨਾ ਹੋਵੇ ਕੈਮਰਾਮੈਨ ਪਾਣੀ 'ਚ ਰੋੜ ਦਿਓ ਸਾਡਾ। ਆ ਨਜ਼ਰ ਮਾਰ ਲਓ ਕਿੰਨੇ ਮਾੜੇ ਹਾਲਾਤ ਨੇ ਘਰਾਂ ਦੇ ਵਿੱਚ, ਕਿਸ ਤਰੀਕੇ ਨਾਲ ਜਿਹੜਾ ਪਾਣੀ ਆ ਉਹ ਵੜਿਆ ਹੋਇਆ ਔਰ ਪੂਰਾ ਬੁਰਾ ਹਾਲ ਆ ਲੋਕਾਂ ਦਾ। ਇਹ ਹਾਲਾਤ ਨੇ ਇੱਥੋਂ ਦੇ, ਇਹ ਨਿਹਾਲੇ ਕਿਲਚੇ ਦੀਆਂ ਤਸਵੀਰਾਂ ਨੇ। ਔਰ ਜੇ ਮੀਂਹ ਪੈ ਜੇ 2 ਦਿਨ ਨਾ, ਤਾਂ ਜਿਹੜੀਆਂ ਨੀਆਂ ਨੇ ਉਹਨਾਂ ਦੇ ਵਿੱਚ ਪਾਣੀ ਪੈ ਜਾਂਦਾ, ਪਾੜ ਜਾਂਦੀਆਂ। ਪਰ ਇਹ ਤਾਂ ਹਾਲਾਤ ਇੱਥੇ ਤੁਸੀਂ ਵੇਖ ਲਓ ਕਿ ਪਾਣੀ ਚਾਰੇ ਪਾਸੇ ਖੜਾ ਤਿੰਨਾਂ ਚਾਰਾਂ ਦਿਨਾਂ ਤੋਂ। ਬੁਰੇ ਹਾਲਾਤ ਨੇ, ਮੰਦੜੇ ਹਾਲਾਤ ਨੇ ਇਹਨਾਂ ਲੋਕਾਂ ਦੇ। ਔਰ ਇਹ ਲੋਕ ਲਗਾਤਾਰ ਹੁਣ ਮੰਗ ਕਰ ਰਹੇ ਨੇ ਕਿ ਸਾਨੂੰ ਇੱਥੇ ਰਾਸ਼ਨ ਜਾਂ ਸਾਨੂੰ ਕੋਈ ਵੀ ਚੀਜ਼ ਪੁੱਜਦੀ ਕਰੋ ਕਿ ਤਾਂ ਜੋ ਅਸੀਂ ਇੱਥੇ ਛੱਤਾਂ ਦੇ ਜਿਹੜੇ ਬੈਠੇ ਨੇ ਇੱਥੇ ਬਹਿ ਕੇ ਕੋਈ ਆਪਦਾ ਖਾ ਪੀ ਸਕੀਏ। ਤੇ
ਨਾ ਕੋਈ ਕੰਮ ਕਾਰ ਚੱਲਦਾ ਹੈ, ਨਾ ਕੋਈ ਕੰਮ ਕਾਰ ਚੱਲਦਾ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਪਹਿਲਾਂ ਹੈਗਾ ਸੀ ਉਹ ਵਿਚਾਰੇ ਖਾਧੀ ਜਾਂਦੇ ਆ। ਨਾ ਕੋਈ ਜਿਹੜੇ ਇੱਥੇ ਵੱਡੇ ਵੱਡੇ ਅਫਸਰ ਆਉਂਦੇ ਆ, ਕਿਸੇ ਨੂੰ ਪੁੱਛਣਾ ਨਹੀਂ, ਕਿਸੇ ਨੂੰ ਦੱਸਣਾ ਨਹੀਂ ਕੀ ਕੀ ਗੱਲ ਆ ਯਾਰ ਤੁਹਾਨੂੰ, ਠੀਕ ਹੈ। ਕੋਈ ਚੀਜ਼ ਨਹੀਂ ਅਜੇ ਤੱਕ ਦਿੱਤੀ। ਤੇ ਆ ਸਾਰੇ ਆਪੋ ਦੇ ਘਰਾਂ 'ਚ ਬੈਠਿਆ, ਨਿਗਾਹ ਮਾਰ ਲਾ, ਪਾਣੀ ਦੇਖ ਲਾ।
ਆ ਮਾੜੇ ਹਾਲਾਤ ਹੋਏ ਪਏ ਪੂਰੇ। ਬਿਲਕੁਲ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ, ਪਰ ਸਾਡੀ ਟੀਮ ਜ਼ਰੂਰ ਪਹੁੰਚੀ ਆ। ਔਰ ਸਾਡੀ ਕੋਸ਼ਿਸ਼ ਇਹ ਹੁੰਦੀ ਆ, ਚਾਹੇ ਕਿਸ਼ਤੀ ਰਾਹੀਂ ਜਾਈਏ, ਚਾਹੇ ਟਰੈਕਟਰ ਰਾਹੀਂ ਜਾਈਏ, ਚਾਹੇ ਪੈਦਲ ਜਾਈਏ, ਉਹਨਾਂ ਲੋਕਾਂ ਤੱਕ ਅਸੀਂ ਪਹੁੰਚੀਏ ਜਿਹੜੇ ਲੋਕ ਤੱਕ ਕੋਈ ਨਹੀਂ ਪਹੁੰਚਿਆ, ਜਿਨ੍ਹਾਂ ਤੱਕ ਨਾ ਡੀਸੀ, ਨਾ ਐਸਡੀਐਮ, ਨਾ ਕੋਈ ਹੋਰ ਪ੍ਰਸ਼ਾਸਨ ਪਹੁੰਚਿਆ, ਉਹਨਾਂ ਤੱਕ ਅਸੀਂ ਪਹੁੰਚੀਏ। ਉਹਨਾਂ ਤੱਕ ਪਹੁੰਚ ਕੇ ਪੂਰੀ ਅਪਡੇਟ ਇਹਨਾਂ ਸਰਕਾਰਾਂ ਨੂੰ, ਇਹ ਪ੍ਰਸ਼ਾਸਨ ਨੂੰ ਦਈਏ ਕਿ ਇੱਥੇ ਹਾਲਾਤ ਕੀ ਨੇ। ਇਹ ਲੋਕਾਂ ਤੱਕ ਹਜੇ ਤੱਕ ਇਹ ਕਹਿੰਦੇ ਵੀ ਕੋਈ ਵੀ ਨਹੀਂ ਪਹੁੰਚਿਆ। ਉਹ ਛੱਤਾਂ ਦੇ ਉੱਤੇ ਬੈਠੇ, ਨਜ਼ਰ ਮਾਰ ਲਓ, ਇਹ ਵੀ ਘਰ ਨੇ, ਉਹਨਾਂ 'ਚ ਪਾਣੀ ਜ਼ਿਆਦਾ ਹੈ। ਜਿੰਨੇ ਉਧਰ ਨੇੜੇ ਵਾਲੇ ਪਾਸੇ ਉਹਨਾਂ 'ਚ ਪਾਣੀ ਜ਼ਿਆਦਾ ਹੈ, ਪਾਣੀ ਦੇ ਹਾਲਾਤ ਜ਼ਿਆਦਾ ਖਰਾਬ ਨੇ। ਇਹ ਤਸਵੀਰਾਂ ਨੇ ਨਿਹਾਲੇ ਦੀਆਂ ਤੁਹਾਡੇ ਨਾਲ ਜੋ ਅਸੀਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦੀ ਘੜੀ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਦਿਓ ਔਰ ਜ਼ਰੂਰ ਦੱਸੋ ਕਿ ਇਸ ਦਾ ਹੱਲ ਕੀ ਹੋਣਾ ਚਾਹੀਦਾ ਹੈ। ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਇਹਨਾਂ ਲੋਕਾਂ ਤੱਕ ਜ਼ਰੂਰ ਪਹੁੰਚੋ, ਇਹਨਾਂ ਦੀ ਮਦਦ ਜ਼ਰੂਰ ਕਰੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਗਰਾਊਂਡ ਜ਼ੀਰੋ ਤੇ ਪਹੁੰਚੇ ਹਾਂ। ਸਤਲੁਜ ਦਾ ਕਹਿਰ ਉਫਾਨ ਦੇ ਉੱਤੇ ਆ। ਲੋਕ ਛੱਤਾਂ ਦੇ ਉੱਤੇ ਬੈਠੇ ਨੇ, ਬੰਨਾਂ ਤੇ ਬੈਠੇ ਨੇ, ਪਸ਼ੂ ਡੰਗਰ ਬੰਨਾਂ ਤੇ ਲਿਜਾ ਕੇ ਲੋਕਾਂ ਨੇ ਬੰਨੇ ਹੋਏ ਨੇ। ਆ ਨਜ਼ਰ ਮਾਰ ਲਓ, ਚਾਰੇ ਪਾਸੇ ਹਾਲਾਤ ਕੀ ਨੇ, ਤੁਸੀਂ ਆਪ ਨਜ਼ਰ ਮਾਰ ਸਕਦੇ ਹੋ। ਸਾਹਮਣੇ ਜ਼ੀਰੋ ਲਾਈਨ ਆ, ਸਰਹੱਦੀ ਤਾਰ ਆ ਔਰ ਪੂਰੇ ਮਾੜੇ ਹਾਲਾਤ ਲੋਕਾਂ ਦੇ ਇੱਥੇ ਹੋ ਚੁੱਕੇ ਨੇ। ਔਰ ਆ ਨਜ਼ਰ ਮਾਰ ਲਓ, ਲੋਕ ਛੱਤਾਂ ਦੇ ਉੱਤੇ ਬੈਠੇ ਨੇ। ਆ ਘਰਾਂ ਦੇ ਬਾਹਰ ਰਾਹਾਂ ਦੇ ਉੱਤੇ ਕਿੰਨਾ ਕਿੰਨਾ ਪਾਣੀ ਆ, ਤੁਸੀਂ ਦੇਖ ਸਕਦੇ ਹੋ। ਔਰ ਕੋਸ਼ਿਸ਼ ਵੀ ਕਰਾਂਗੇ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ। ਬਾਕੀ ਆ ਮੁੰਡੇ ਹੈਗੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਰਹੇ ਨੇ। ਆਜੋ, ਅਗਲੇ ਪਾਸੇ ਆਜੋ, ਨਾਲ ਦੀ ਨਾਲ ਗੱਲ ਕਰਦੇ ਚੱਲਦੇ ਤੇ ਨਾਲੇ ਉਹਨਾਂ ਕੋਲੇ ਪਹੁੰਚਦੇ। ਕਿਹੜਾ ਪਿੰਡ ਕਿਹੜਾ ਇਹ?
ਗਣੇਸ਼ਰ ਝੁੱਗੇ।
ਅੱਛਾ, ਕੀ ਹਾਲਾਤ ਨੇ?
ਹਾਲਾਤ ਮਾੜੇ ਨੇ, ਪਾਣੀ ਦੇਖ ਲਓ ਇੱਧਰ ਸਾਰਾ। 15 ਕਿੱਲੇ ਠੇਕੇ ਲਈ, ਸਾਰੀ ਖਰਾਬ ਹੋਈ ਫਸਲ ਦੇਖੋ ਆ, ਤੇ ਇੱਧਰ ਪਾਣੀ, ਇੱਧਰ ਦੇਖ ਲਓ ਨੀਵੇਂ ਨਿਵਾਨ ਥਾਂ ਤੇ ਕਿੰਨਾ ਪਾਣੀ ਘਰਾਂ ਦੇ ਵਿੱਚ।
ਕਦੋਂ ਕਦੋਂ ਆਇਆ ਪਾਣੀ?
ਇਹ ਪਰਸੋਂ ਆਇਆ ਸੀ, ਪਰਸੋਂ ਤੋਂ ਸ਼ੁਰੂ ਹੋਣ ਲੱਗਿਆ, ਥੋੜਾ ਥੋੜਾ ਪਾਣੀ ਸ਼ੁਰੂ ਹੋਣ ਲੱਗਿਆ ਸੀ। ਤੇ ਆਹ ਦੇਖ ਲਓ, ਆਹ ਝੋਨੇ ਦੇ ਹਾਲਾਤ ਕੀ ਹੋ ਗਏ ਨੇ ਤੇ ਕੋਈ ਪ੍ਰਸ਼ਾਸਨ ਨਹੀਂ ਇੱਥੇ ਪਹੁੰਚਿਆ, ਕੋਈ ਕੁਛ ਨਹੀਂ ਹੋਇਆ, ਨਾ ਸਾਡੀ ਸੁਣਵਾਈ ਹੋਈ। ਹਾਂਜੀ।
ਤੇ ਇੱਥੇ ਫਿਰ ਜਿਹੜਾ ਆਹ ਮਾੜਾ ਮੋਟਾ ਖਾਣ ਪੀਣ ਦਾ ਫਿਰ ਉਹ ਕਿਵੇਂ ਚੱਲਦਾ ਸਾਰਾ?
ਖਾਣ ਪੀਣ ਦਾ ਜੋ ਘਰਾਂ 'ਚ ਹੈਗਾ ਉਹੀ ਅਜੇ ਤੱਕ ਖਾਦੀ ਜਾਂਦੇ ਤੇ ਬਸ ਆਇਆ ਨਹੀਂ ਅਜੇ ਤੱਕ ਕੋਈ ਵੀ।
ਅੱਛਾ।
ਹਾਂਜੀ।
ਤਾਂ ਬਿਲਕੁਲ ਹਾਲਾਤ ਜਿਹੜੇ ਨੇ ਕਾਫੀ ਜ਼ਿਆਦਾ ਮਾੜੇ ਨੇ।
ਹਾਂਜੀ ਹਾਂਜੀ।
ਕਿਉਂਕਿ ਪਾਣੀ ਤੁਸੀਂ ਨਜ਼ਰ ਮਾਰ ਸਕਦੇ ਹੋ ਕਿ ਪਾਣੀ ਕਿੰਨਾ ਜ਼ਿਆਦਾ ਉਫਾਨ ਤੇ ਆ, ਕਿੰਨੀ ਸਪੀਡ ਤੇ ਇਹ ਪਾਣੀ ਹੈਗਾ ਹੈ ਔਰ ਕਰੀਬ 3-3 4-4 ਫੁੱਟ ਤੱਕ ਇਹ ਪਾਣੀ ਦੇਖਿਆ ਜਾ ਸਕਦਾ ਹੈ। ਬਾਈ ਜੀ, ਤੁਹਾਡਾ ਘਰ ਆ ਇਹ, ਕੀ ਨਾਮ ਤੁਹਾਡਾ?
ਮਨਜੀਤ ਸਿੰਘ ਜੀ।
ਤੇ ਘਰਾਂ 'ਚ ਤਾਂ ਪਾਣੀ ਪੂਰਾ ਵੜਿਆ ਪਿਆ?
ਹਾਂ, ਪੂਰਾ ਪਾਣੀ ਘਰਾਂ 'ਚ ਵੜਿਆ ਹੈ।
ਤੇ ਕਦੋਂ ਵੜਿਆ ਪਾਣੀ?
ਇਹ ਅੱਜ 2 ਦਿਨ ਹੋ ਗਏ।
2 ਦਿਨ?
ਹਾਂਜੀ।
ਅੱਛਾ, ਤੇ ਰਾਤ ਫਿਰ ਛੱਤ ਅੱਛਾ।
ਛੱਤ ਤੇ ਜੀ। ਚਾਰ ਪਹਿਲਾਂ ਥੋੜਾ ਸੀ, ਫਿਰ 2 ਦਿਨ ਹੋ ਗਏ ਰਾਤ ਫੁੱਲ ਹੋ, ਕੱਲ ਦਾ ਫੁੱਲ ਹੋ ਗਿਆ ਜੀ।
ਮਤਲਬ ਥੋੜਾ ਹੋਊਗਾ ਪਹਿਲਾਂ? ਰਾਤ ਜ਼ਿਆਦਾ ਆ ਗਿਆ। ਖਾਣ ਪੀਣ ਦਾ ਹੁਣ ਕੀ ਹਿਸਾਬ ਕਿਤਾਬ?
ਖਾਣ ਪੀਣ ਦਾ ਜਿਹੜਾ ਪਹਿਲਾਂ ਪਿਆ ਸੀ ਘਰੇ, ਉਹ ਖਾਧੀ ਪੀਤੀ ਜਾਂਦੇ ਆ।
ਅੱਛਾ।
ਹਾਂਜੀ।
ਤੇ ਹੁਣ ਫਿਰ ਆ ਆਰਮੀ BSF ਦੀਆਂ ਟੀਮਾਂ ਆਈਆਂ ਨੇ ਫਿਰ ਹੁਣ?
ਆਈਆਂ ਨੇ, ਜੋ ਆਪਦਾ ਫਾਰਮੈਲਿਟੀ ਪੂਰੀ ਕੀਤੀ ਜਾਂਦੀਆਂ ਨੇ, ਜੋ ਬਾਰਡਰ ਦਾ ਕੰਮ ਹੈ ਉਹਨਾਂ ਆਪਦੀ ਕੀਤੀ ਜਾਂਦੀ।
ਅੱਛਾ, ਪ੍ਰਸ਼ਾਸਨ ਆਇਆ ਕੋਈ ਇੱਥੇ?
ਕੁਛ ਵੀ ਨਹੀਂ, ਕੁਛ ਵੀ ਨਹੀਂ।
ਅੱਛਾ, ਅਸੀਂ ਤੁਹਾਡੇ ਕੋਲੇ ਆ ਪਾਣੀ ਦੇ ਵਿੱਚੋਂ, ਚਲੋ ਕੋਸ਼ਿਸ਼ ਹਰੇਕ ਕੋਈ ਕਰਦਾ, ਅਸੀਂ ਆਏ ਆ।
ਹਾਂਜੀ।
ਹੋਰ ਆਇਆ ਕੋਈ?
ਕੋਈ ਵੀ ਨਹੀਂ ਜੀ, ਇੱਥੇ ਪਹੁੰਚੇ ਨਹੀਂ, ਉੱਥੇ ਤੱਕ ਹੀ ਆਉਂਦੇ ਨੇ, ਮੁੜ ਜਾਂਦੇ ਨੇ।
ਉੱਥੋਂ ਤੱਕ?
ਹਾਂਜੀ।
ਆ ਨਜ਼ਰ ਮਾਰਿਓ ਪਹਿਲਾਂ, ਉੱਥੋਂ ਤੱਕ ਇਹ ਲੋਕ ਕਹਿ ਰਹੇ ਨੇ ਵੀ ਪ੍ਰਸ਼ਾਸਨ ਆਉਂਦਾ ਜਿੱਥੇ ਉਹ ਖੜੇ ਆ, ਔਰ ਇੱਥੋਂ ਪਾਣੀ ਆ 4 ਫੁੱਟ ਹੀ ਆ, ਆ ਜਿਹੜਾ 3-4 ਫੁੱਟ ਇੱਥੇ ਵੀ ਜਿਹੜਾ ਨਹੀਂ ਆਉਂਦਾ।
ਤੁਸੀਂ ਆ ਗਏ, ਤੈਨੂੰ ਦੱਸਾਂ, ਥੱਲੇ ਵੀ ਨਹੀਂ ਆਏ ਪਾਣੀ। ਬੰਨ ਤੋਂ ਗੱਡੀ ਤੋਂ ਖੜ ਕੇ ਉਹ ਮੈਂ ਡੀਸੀ ਸਾਹਿਬ ਆਏ ਸੀ, ਉਹ ਵੀ ਕਹਿ ਗਿਆ ਸੀ ਵੀ ਜਿਹੜੀ ਨੀਵੀਂ ਥਾਂ ਤੇ ਉੱਚੀ ਥਾਂ ਤੇ ਹੋ ਜਾਓ। ਬਸ ਉਹ ਤੋਂ ਬਾਅਦ ਕੁਝ ਵੀ ਨਹੀਂ ਹੋਇਆ, ਕਹਿ ਕੇ ਗਿਆ ਚਲੇ ਨੇ।
ਮਤਲਬ ਉਹ ਇੱਥੇ ਨਹੀਂ ਆਉਂਦੇ, ਕਿਉਂ ਨਹੀਂ ਆਉਂਦੇ? ਡਰਦੇ?
ਕੀ ਪਤਾ ਡਰ ਡੂਰੇ ਕੀ ਚੱਕਰ ਹੈ ਉਹਨਾਂ ਨੂੰ।
ਤੁਸੀਂ ਵੀ ਤਾਂ ਬੈਠੇ ਹੀ ਆ।
ਅਸੀਂ ਤਾਂ ਬੈਠੇ ਆ, ਆਪਦੀ ਖੇਤੀ 'ਚ ਬੈਠੇ ਆ, ਆਪਦੇ ਘਰੇ ਬੈਠੇ ਆ।
ਤੇ ਅਸੀਂ ਵੀ ਤਾਂ ਆਏ ਹੀ ਆ।
ਤੁਸੀਂ ਵੀ ਆਏ ਜੇ, ਉਹਨਾਂ ਨੂੰ ਕੀ ਪਤਾ ਡਰ ਕਾਹਦਾ ਹੈ।
ਹੁਣ ਫਿਰ ਮੱਝਾਂ ਮੁੱਝਾਂ ਦਾ ਕੀ ਕੀਤਾ?
ਮੱਝਾਂ ਉਹ ਸਾਹਮਣੇ ਬੈਠੇ ਉੱਚੀ ਥਾਂ ਤੇ ਕੀਤੀਆਂ ਨੇ, ਘਰੇ ਪਾਣੀ ਸਾਰਾ, ਅੰਦਰ ਵੀ ਪਾਣੀ ਹੈ।
ਤੁਹਾਡਾ ਕਿਹੜਾ ਘਰ ਆ? ਸੱਚੀ ਦੱਸਿਓ ਦਿਲੋਂ ਵੀ ਸਭ ਤੋਂ ਪਹਿਲਾਂ ਇੱਥੇ ਕੌਣ ਆਇਆ ਤੁਹਾਡੇ ਕੋਲੇ?
ਕੋਈ ਨਹੀਂ ਇੱਥੇ ਆਈ ਸਾਡੇ ਕੋਲ ਵੀ।
ਕੋਈ ਵੀ ਨਹੀਂ?
ਹਾਂ, ਤੁਸੀਂ ਆਏ ਨੇ।
ਡੀਸੀ ਸਾਹਿਬ ਆਏ ਨੇ।
ਸਾਡੇ ਤੋਂ ਪਹਿਲਾਂ ਨਹੀਂ ਆਏ?
ਮੈਡਮ ਆਈ, ਸਾਡੇ ਤੋਂ ਕੋਈ ਨਹੀਂ ਆਇਆ।
ਸਾਡੇ ਤੋਂ ਪਹਿਲਾਂ ਕੋਈ ਨਹੀਂ ਆਇਆ?
ਨਾ ਜੀ, ਨਹੀਂ ਆਏ।
ਕੋਈ ਡੀਸੀ, ਐਸਡੀਐਮ, ਕੋਈ ਅਫਸਰ?
ਨਾ ਨਾ, ਉੱਥੇ ਬੰਨ ਤੇ ਭਾਅ ਗੇੜਾ ਮੱਚ ਚਲੇ ਜਾਂਦੇ ਨੇ।
ਅੱਛਾ, ਗੇੜਾ ਮਾਰ ਕੇ ਇੱਥੋਂ ਚਲੇ ਜਾਂਦੇ ਆ।
ਭਾਵੇਂ ਭੁੱਖੇ ਬੈਠੇ ਰਹੇ, ਕੋਈ ਬੈਠੇ ਥੋੜਾ ਵੇਖ ਪੁੱਛਣਾ ਕਿਸੇ ਨੂੰ।
ਇੰਨੇ ਮਾੜੇ ਹਾਲਾਤ ਨੇ?
ਹੋਰ ਇਹਨੇ ਹਾਲਾਤ ਕੁਛ ਨਹੀਂ ਮਿਲਿਆ ਜੀ।
ਚਾਰਾ ਮਿਲਿਆ ਡੰਗਰਾਂ? ਪੱਠਾ।
ਮੱਝਾਂ ਵੇ ਬਿਮਾਰ ਉਹਨੇ ਪਈਆਂ ਪਈਆਂ।
ਇਹ ਏਰੀਆ?
ਕਿਲਚੇ, ਕਿਲਚੇ।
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 ਇਹ ਕਿਲਚੇ ਢਾਣੀ ਕਿਹੜੀ ਦੱਸੀ? ਗਣੇਸ਼ੇ ਵਾਲੀ। ਗਣੇਸ਼ੇ ਵਾਲੀ ਢਾਣੀ ਆ। ਨਜ਼ਰ ਚਾਰੇ ਪਾਸੇ ਮਾਰ ਲਓ, ਕਿੰਨੇ ਹਾਲਾਤ ਮਾੜੇ ਨੇ। ਔਰ ਨਜ਼ਰ ਇਧਰਲੇ ਪਾਸੇ ਇੱਕ ਵਾਰੀ ਮਾਰ ਲਓ ਕਿ ਉਹ ਥੋੜੇ ਜਿਹੇ ਘਰ ਜਿਹੜੇ ਆ ਉਹ ਉੱਚੇ ਨੇ ਔਰ ਜਿਹੜੇ ਬਚੇ ਹੋਏ ਨੇ, ਜਿਨ੍ਹਾਂ ਦੇ ਪਾਣੀ ਘਰਾਂ ਦੇ ਵਿੱਚ ਤਾਂ ਚਾਹੇ ਬਚਾਅ ਹੋਇਆ, ਪਰ ਜਿਹੜੇ ਨੀਵੇਂ ਨੇ ਉਹਨਾਂ ਘਰਾਂ 'ਚ ਪਾਣੀ ਵੜ ਗਿਆ। ਔਰ ਇੱਧਰ ਨਜ਼ਰ ਮਾਰ ਲਓ ਘਰਾਂ ਦੇ ਵਿੱਚ, ਇਧਰਲੇ ਪਾਸਿਓਂ ਮੈਂ ਕਹੂੰਗਾ ਲੈ ਕੇ ਆਓ ਉਹਨੂੰ ਮੁੰਡੇ ਨੂੰ ਨਾਲ, ਤੁਸੀਂ ਫੜ ਕੇ ਲਿਆਓ ਨਾ ਨਾਲ ਕੈਮਰਾਮੈਨ ਨੂੰ, ਇਹ ਨਾ ਹੋਵੇ ਕੈਮਰਾਮੈਨ ਪਾਣੀ 'ਚ ਰੋੜ ਦਿਓ ਸਾਡਾ। ਆ ਨਜ਼ਰ ਮਾਰ ਲਓ ਕਿੰਨੇ ਮਾੜੇ ਹਾਲਾਤ ਨੇ ਘਰਾਂ ਦੇ ਵਿੱਚ, ਕਿਸ ਤਰੀਕੇ ਨਾਲ ਜਿਹੜਾ ਪਾਣੀ ਆ ਉਹ ਵੜਿਆ ਹੋਇਆ ਔਰ ਪੂਰਾ ਬੁਰਾ ਹਾਲ ਆ ਲੋਕਾਂ ਦਾ। ਇਹ ਹਾਲਾਤ ਨੇ ਇੱਥੋਂ ਦੇ, ਇਹ ਨਿਹਾਲੇ ਕਿਲਚੇ ਦੀਆਂ ਤਸਵੀਰਾਂ ਨੇ। ਔਰ ਜੇ ਮੀਂਹ ਪੈ ਜੇ 2 ਦਿਨ ਨਾ, ਤਾਂ ਜਿਹੜੀਆਂ ਨੀਆਂ ਨੇ ਉਹਨਾਂ ਦੇ ਵਿੱਚ ਪਾਣੀ ਪੈ ਜਾਂਦਾ, ਪਾੜ ਜਾਂਦੀਆਂ। ਪਰ ਇਹ ਤਾਂ ਹਾਲਾਤ ਇੱਥੇ ਤੁਸੀਂ ਵੇਖ ਲਓ ਕਿ ਪਾਣੀ ਚਾਰੇ ਪਾਸੇ ਖੜਾ ਤਿੰਨਾਂ ਚਾਰਾਂ ਦਿਨਾਂ ਤੋਂ। ਬੁਰੇ ਹਾਲਾਤ ਨੇ, ਮੰਦੜੇ ਹਾਲਾਤ ਨੇ ਇਹਨਾਂ ਲੋਕਾਂ ਦੇ। ਔਰ ਇਹ ਲੋਕ ਲਗਾਤਾਰ ਹੁਣ ਮੰਗ ਕਰ ਰਹੇ ਨੇ ਕਿ ਸਾਨੂੰ ਇੱਥੇ ਰਾਸ਼ਨ ਜਾਂ ਸਾਨੂੰ ਕੋਈ ਵੀ ਚੀਜ਼ ਪੁੱਜਦੀ ਕਰੋ ਕਿ ਤਾਂ ਜੋ ਅਸੀਂ ਇੱਥੇ ਛੱਤਾਂ ਦੇ ਜਿਹੜੇ ਬੈਠੇ ਨੇ ਇੱਥੇ ਬਹਿ ਕੇ ਕੋਈ ਆਪਦਾ ਖਾ ਪੀ ਸਕੀਏ। ਤੇ
ਨਾ ਕੋਈ ਕੰਮ ਕਾਰ ਚੱਲਦਾ ਹੈ, ਨਾ ਕੋਈ ਕੰਮ ਕਾਰ ਚੱਲਦਾ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਪਹਿਲਾਂ ਹੈਗਾ ਸੀ ਉਹ ਵਿਚਾਰੇ ਖਾਧੀ ਜਾਂਦੇ ਆ। ਨਾ ਕੋਈ ਜਿਹੜੇ ਇੱਥੇ ਵੱਡੇ ਵੱਡੇ ਅਫਸਰ ਆਉਂਦੇ ਆ, ਕਿਸੇ ਨੂੰ ਪੁੱਛਣਾ ਨਹੀਂ, ਕਿਸੇ ਨੂੰ ਦੱਸਣਾ ਨਹੀਂ ਕੀ ਕੀ ਗੱਲ ਆ ਯਾਰ ਤੁਹਾਨੂੰ, ਠੀਕ ਹੈ। ਕੋਈ ਚੀਜ਼ ਨਹੀਂ ਅਜੇ ਤੱਕ ਦਿੱਤੀ। ਤੇ ਆ ਸਾਰੇ ਆਪੋ ਦੇ ਘਰਾਂ 'ਚ ਬੈਠੇ ਆ, ਨਿਗਾਹ ਮਾਰ ਲਾ, ਪਾਣੀ ਦੇਖ ਲਾ।
ਆ ਮਾੜੇ ਹਾਲਾਤ ਹੋਏ ਪਏ ਪੂਰੇ। ਬਿਲਕੁਲ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ, ਪਰ ਸਾਡੀ ਟੀਮ ਜ਼ਰੂਰ ਪਹੁੰਚੀ ਆ। ਔਰ ਸਾਡੀ ਕੋਸ਼ਿਸ਼ ਇਹ ਹੁੰਦੀ ਆ, ਚਾਹੇ ਕਿਸ਼ਤੀ ਰਾਹੀਂ ਜਾਈਏ, ਚਾਹੇ ਟਰੈਕਟਰ ਰਾਹੀਂ ਜਾਈਏ, ਚਾਹੇ ਪੈਦਲ ਜਾਈਏ, ਉਹਨਾਂ ਲੋਕਾਂ ਤੱਕ ਅਸੀਂ ਪਹੁੰਚੀਏ ਜਿਹੜੇ ਲੋਕ ਤੱਕ ਕੋਈ ਨਹੀਂ ਪਹੁੰਚਿਆ, ਜਿਨ੍ਹਾਂ ਤੱਕ ਨਾ ਡੀਸੀ, ਨਾ ਐਸਡੀਐਮ, ਨਾ ਕੋਈ ਹੋਰ ਪ੍ਰਸ਼ਾਸਨ ਪਹੁੰਚਿਆ, ਉਹਨਾਂ ਤੱਕ ਅਸੀਂ ਪਹੁੰਚੀਏ, ਉਹਨਾਂ ਤੱਕ ਪਹੁੰਚ ਕੇ ਪੂਰੀ ਅਪਡੇਟ ਇਹਨਾਂ ਸਰਕਾਰਾਂ ਨੂੰ, ਇਹ ਪ੍ਰਸ਼ਾਸਨ ਨੂੰ ਦਈਏ ਕਿ ਇੱਥੇ ਹਾਲਾਤ ਕੀ ਨੇ। ਇਹ ਲੋਕਾਂ ਤੱਕ ਹਜੇ ਤੱਕ ਇਹ ਕਹਿੰਦੇ ਵੀ ਕੋਈ ਵੀ ਨਹੀਂ ਪਹੁੰਚਿਆ। ਉਹ ਛੱਤਾਂ ਦੇ ਉੱਤੇ ਬੈਠੇ, ਨਜ਼ਰ ਮਾਰ ਲਓ, ਇਹ ਵੀ ਘਰ ਨੇ, ਉਹਨਾਂ 'ਚ ਪਾਣੀ ਜ਼ਿਆਦਾ ਹੈ। ਜਿੰਨੇ ਉਧਰ ਨੇੜੇ ਵਾਲੇ ਪਾਸੇ ਉਹਨਾਂ 'ਚ ਪਾਣੀ ਜ਼ਿਆਦਾ ਹੈ, ਪਾਣੀ ਦੇ ਹਾਲਾਤ ਜ਼ਿਆਦਾ ਖਰਾਬ ਨੇ। ਇਹ ਤਸਵੀਰਾਂ ਨੇ ਨਿਹਾਲੇ ਦੀਆਂ ਤੁਹਾਡੇ ਨਾਲ ਜੋ ਅਸੀਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦੀ ਘੜੀ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਦਿਓ ਔਰ ਜ਼ਰੂਰ ਦੱਸੋ ਕਿ ਇਸ ਦਾ ਹੱਲ ਕੀ ਹੋਣਾ ਚਾਹੀਦਾ ਹੈ। ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਇਹਨਾਂ ਲੋਕਾਂ ਤੱਕ ਜ਼ਰੂਰ ਪਹੁੰਚੋ, ਇਹਨਾਂ ਦੀ ਮਦਦ ਜ਼ਰੂਰ ਕਰੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।